ਮਾਨਯੋਗ ਐਸਐਸਪੀ ਜਿਹੜਾ ਸ਼ਿਪਕ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਦੀ ਦੀ ਦੇਸ਼ ਨਿਯਮਚਾਰ ਦੇ ਮਾੜੇ ਅੰਸਾਂ ਖਿਲਾਫ ਜਿਹੜੀ ਮੈਂ ਚੜੀ ਹੋਈ ਹੈ ਜਿਹੜਾ ਪੁਲਿਸ ਨੂੰ ਉਹਦੇ ਵਿੱਚ ਕੱਲ ਸ਼ਾਮ ਫਿਤੀ ਨਮਾਸ਼ਹਿਰ ਦੀ ਪੁਲਿਸ ਨੂੰ ਉਸਕੇ ਲਈ ਸਫਲਤਾ ਮਿਲੀ ਜਦੋਂ ਇਹਨਾਂ ਨੇ ਨਾਕੇ ਦੌਰਾਨ ਦੋ ਵਿਅਕਤੀਆਂ ਨੂੰ ਸ਼ਿਫਟ ਕਾਰ ਦੇ ਵਿੱਚ ਛਕ ਦੀ ਬਣਾ ਕੇ ਰੋਕੇ ਕਾਬੂ ਕੀਤਾ ਔਰ ਉਹਨਾਂ ਦੀ ਫੱਡਰ ਦੇ ਵੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ ਇੱਕ ਰਜਵਲ ਮੱਟੂ ਪੁੱਤਰ ਬੋਧਰਾਜ ਵਾਸੀ ਪਿੰਡ ਖਰਾਲਾ ਇਹਦੀ ਡੱਬ ਦੇ ਵਿੱਚੋਂ ਕੰਟਰੀ ਮੇਡ ਜਿਹੜਾ ਹੈਗਾ ਇੱਕ ਪਿਸਤਲ ਬਰਾਮਦ ਹੋਇਆ ਔਰ ਇੱਕ ਜਿਹੜਾ ਰੌਂਗ ਸੀਗਾ ਤੇ ਨਾਲ ਮੈਗਜੀਨ ਸੀਗਾ ਇਸ ਤੋਂ ਇਲਾਵਾ ਇਹਦੇ ਨਾਲ ਜਿਹੜਾ ਦੂਜਾ ਮੁੰਡਾ ਸੀਗਾ ਤਰਨਪੀਤ ਸਿੰਘ ਉਰ ਤਰਨ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਪਿਪੜਾ ਵਾਲਾ ਹੁਸ਼ਿਆਰਪੁਰ ਇਹਦੇ ਨਾਲ ਬੈਠਾ ਸੀ ਇਹਦੇ ਕੋਲੋਂ ਜਿਹੜਾ ਹੈ ਇੱਕ ਰੌਂਗ ਬਰਾਮਦ ਹੋਇਆ ਸੋ ਇਹਨਾਂ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਸਿਟੀ ਚ ਦਰਜ ਕਰ ਦਿੱਤਾ ਗਿਆ ਔਰ ਦਰਜ ਕਰਨ ਤੋਂ ਬਾਅਦ ਆਜ ਇਹਨਾਂ ਨੂੰ ਪੇਸ਼ ਗਾਰਦ ਕੀਤਾ ਗਿਆ ਸੀਗਾ ਜਿੱਥੋਂ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਇਹਨਾਂ ਤੋਂ ਇਸ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ ਕਿ ਕਿੱਥੋਂ ਅਸਲਾ ਲੈ ਕੇ ਆਏ ਕਿਸ ਪਰਪਰਪ ਲਈ ਇਹਨਾਂ ਨੇ ਯੂਜ਼ ਕਰਨਾ ਸੀ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੱਥੇ ਕੋਈ ਵਾਰ ਦਾ ਸ਼ਮੂਲੀਅਤ ਹੈਗੀ ਹੈ ਇਸ ਬੰਨੀ ਸਾਰੀ ਤਫ਼तीश ਕਰਨ। ਮੈਂ ਪਹਿਲਾਂ ਉਹ ਮਾਮਲਾ ਦੱਸਦੇ ਹਾਂ। ਹਾਂ ਜਿਹੜਾ ਰਜਵਲ ਮੱਟੂ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਇੱਕ ਲੜਾਈ ਝਗੜੇ ਦਾ ਮਕਦਮਾ ਥਾਣਾ ਸਿਟੀ ਬੰਗਾ ਦੇ ਵਿੱਚ ਦਾ। ਜਿਹੜੀ ਪ੍ਰੀਲਿਮਿਨਰੀ ਇਹਨਾਂ ਨੇ ਦੱਸਿਆ ਕੋਈ ਇਹਨਾਂ ਦਾ ਝਗੜਾ ਇੱਥੇ ਹੋਇਆ ਸੀਗਾ ਸੋ ਇਹਨਾਂ ਨੇ ਕਿਤੇ ਲੁਧਿਆਣੇ ਤੋਂ ਇਹ ਅਰੇਂਜ ਕੀਤਾ ਔਰ ਫਰਦਰ ਜਿਹੜਾ ਕਿਤੇ ਇਹ ਲੜਾਈ ਝਗੜੇ ਦੇ ਵਿੱਚ ਇਸਤੇਮਾਲ ਕਰਨ ਦੀ ਇੱਛਾ ਰੱਖਦੇ ਸੀਗੇ ਉਸ ਪਰਪਸ ਨਾਲ ਲੈ ਕੇ ਆਏ ਲੇਕਿਨ ਕਿਉਂਕਿ ਡੂੰਗਾਈ ਨਾਲ ਇਹ ਸਭ ਦੀ ਜਾਂਚ ਕਰਨ ਦੀ ਜ਼ਰੂਰਤ ਹੈ ਕਿ ਇਹ ਤੋਂ ਲੈ ਕੇ ਆਏ ਕਿ ਕੀ ਕੋਈ ਦੇਣਾ ਸੀ ਕਿੱਥੇ ਵਤਨਾ ਸੀ ਜਾਂ ਇਹਨਾਂ ਨੇ ਕਿਸੇ ਹੋਰ ਵਾਰਤ ਇਹਦਾ ਇੰਤਜ਼ਾਮ ਕਰਨ ਦਿੱਤਾ ਸੋ ਇਸੇ ਲਈ ਪੁਲਸ ਮੰਗ ਲਿਆ ਗਿਆ